ਹਾਂਜੀ ਬੱਚਿਓ, ਮੈਂ Amardeep Singh, ਈਟੀਟੀ ਟੀਚਰ ਦੌਲਾ ਸਿੰਘ ਵਾਲਾ। ਅੱਜ ਆਪਣਾ ਵਿਸ਼ਾ ਹੈਗਾ ਅਭਾਜ ਸੰਖਿਆ ਤੇ ਭਾਜ ਸੰਖਿਆ। ਇਹ ਦੋ ਪ੍ਰਕਾਰ ਦੀਆਂ ਸੰਖਿਆਵਾਂ ਨੇਗੀਆਂ, ਭਾਜ ਸੰਖਿਆਵਾਂ ਤੇ ਭਾਜ ਸੰਖਿਆਵਾਂ। ਅਭਾਜ ਸੰਖਿਆਵਾਂ ਉਹ ਹੁੰਦੀਆਂ ਨੇ ਜਿਨ੍ਹਾਂ ਦੇ ਦੋ ਹੀ ਗੁਣਨਖੰਡ ਹੋਣ। ਜਿਹੜੀ ਸੰਖਿਆ ਦੇ ਦੋ ਗੁਣਨਖੰਡ ਹੁੰਦੇ ਨੇ ਸਿਰਫ, ਇੱਕ ਆਪਣੇ ਆਪ ਨਾਲ ਵੰਡੀ ਜਾਵੇ ਉਹ, ਇੱਕ ਇੱਕ ਨਾਲ ਹਰੇਕ ਸੰਖਿਆ ਵੰਡੀ ਜਾਂਦੀ ਹੈ। ਜਿਵੇਂ ਕਿ ਦੋ, ਦੋ ਜਿਹੜੀ ਸੰਖਿਆ ਹੈਗੀ ਉਹ ਅਭਾਜ ਸੰਖਿਆ ਹੈਗੀ, ਤੇ ਜਿਵੇਂ ਦੋ ਨਾਲ ਵੰਡੀ ਜਾਂਦੀ ਇੱਕ ਤਾਂ ਇਹ ਇੱਕ ਆਉਂਦਾ, ਦੋ ਇੱਕ ਨਾਲ ਵੰਡੀ ਜਾਂਦੀ ਹੈ, ਦੋ ਆਉਂਦਾ। ਐਵੇਂ ਜਿਵੇਂ ਆਪਣੇ ਕੋਲੇ ਇੱਕ ਤੋਂ ਲੈ ਕੇ ਸੌ ਤੱਕ ਕਿੰਨੀਆਂ ਅਭਾਜ ਸੰਖਿਆ ਨੇ, ਜਿਵੇਂ ਹੁਣ ਦੋ ਹੋ ਗਈ, ਤਿੰਨ ਹੋ ਗਈ, ਪੰਜ ਹੋ ਗਈ, ਸੱਤ ਹੋ ਗਈ। ਇਹਦੇ ਵਿੱਚ ਆਪਾਂ ਲਿਖ ਸਕਦੇ ਹਾਂ ਦੋ ਹੋ ਗਈ, ਤਿੰਨ ਹੋ ਗਈ, ਪੰਜ ਹੋ ਗਈ, ਸੱਤ ਹੋ ਗਈ, ਗਿਆਰਾਂ ਹੋ ਗਈ, ਤੇ ਇਸ ਤੋਂ ਬਾਅਦ ਤੇਰਾਂ, ਤੇ ਇਸ ਤੋਂ ਬਾਅਦ ਸਤਾਰਾਂ, ਉੱਨੀ, ਐਵੇਂ ਜਿਵੇਂ ਸੋ ਔਨ। ਇਹ ਆਪਣੀਆਂ ਹੈਗੀਆਂ ਨੇਗੀਆਂ ਅਭਾਜ ਸੰਖਿਆ। ਤੇ ਉਸ ਤੋਂ ਬਾਅਦ ਹੈਗਾ ਭਾਜ ਸੰਖਿਆ। ਭਾਜ ਸੰਖਿਆ ਉਹ ਸੰਖਿਆ ਹੁੰਦੀ ਹੈ ਜਿਹੜੀ ਦੋ ਤੋਂ ਵੱਧ ਸੰਖਿਆ ਨਾਲ ਵੰਡੀ ਜਾਵੇ, ਉਹਨੂੰ ਆਪਾਂ ਅਭਾਜ ਸੰਖਿਆ ਕਹਿੰਦੇ ਹਾਂ। ਜਿਵੇਂ ਚਾਰ, ਜਿਹਦੇ ਦੋ ਤੋਂ ਵੱਧ ਗੁਣਨਖੰਡ ਹੋਣ, ਤੇ ਜਿਵੇਂ ਉਹਨੂੰ ਆਪਾਂ ਚਾਰ ਨੂੰ ਆਪਾਂ ਦੋ ਨਾਲ ਵੀ ਵੰਡ ਸਕਦੇ ਹਾਂਗੇ ਤਾਂ ਆ ਗਿਆ ਦੋ, ਚਾਰ ਨੂੰ ਆਪਾਂ ਚਾਰ ਨਾਲ ਵੀ ਵੰਡ ਸਕਦੇ ਹਾਂਗੇ ਤਾਂ ਆ ਗਿਆ ਇੱਕ, ਚਾਰ ਨੂੰ ਆਪਾਂ ਇੱਕ ਨਾਲ ਵੰਡ ਸਕਦੇ ਹੈਗੇ ਤਾਂ ਆ ਗਿਆ ਚਾਰ। ਤਾਂ ਇਹਦੇ ਤਿੰਨ ਆ ਗਏ। ਐਵੇਂ ਜਿਵੇਂ ਕੋਈ ਛੇ ਨੂੰ ਵੰਡਣਾ ਹੋਵੇ ਜਾਂ ਅੱਠ ਨੂੰ ਵੰਡਣਾ ਹੋਵੇ ਤਾਂ ਉਹ ਵੱਧ ਨਾਲ ਵੰਡਣੀ ਜਾਂਦੀ ਹੈ। ਤੇ ਇੱਥੇ ਆਪਣੇ ਕੋਲ ਬਾਕੀ ਜਿਹੜੀਆਂ ਅਭਾਜ ਸੰਖਿਆਵਾਂ ਨੂੰ ਛੱਡ ਕੇ ਬਾਕੀ ਜਿਹੜੀਆਂ ਸੰਖਿਆਵਾਂ ਆ ਗਈਆਂ, ਉਹ ਸਾਰੀਆਂ ਭਾਜ ਸੰਖਿਆ ਨੇ, ਜਿਵੇਂ ਕਿ ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਪੰਦਰਾਂ, ਇਹ ਸਾਰੀਆਂ ਆ ਗਈਆਂ ਆਪਣੇ ਕੋਲੇ ਅਭਾਜ ਸੰਖਿਆ। ਚਾਰ, ਨੌ ਵੀ ਇੱਥੇ ਹੈਗੀ, ਠੀਕ ਹੈ। ਇਹ ਸਾਰੀਆਂ ਆ ਗਈਆਂ ਅਭਾਜ ਸੰਖਿਆ। ਤੁਸੀਂ ਅੱਗੇ ਯਾਦ ਰੱਖਣ ਯੋਗ ਗੱਲਾਂ ਨੇਗੀਆਂ, ਪੇਜ ਨੰਬਰ ਹੈਗੇਗਾ ਪੰਜਵੀਂ ਕਲਾਸ ਦਾ ਅਠਾਹਠ ਨੰਬਰ ਪੇਜ, ਅਠਾਹਠ ਨੰਬਰ ਪੇਜ ਦੇ ਉੱਤੇ ਆਪਾਂ ਯਾਦ ਰੱਖਣ ਯੋਗ ਗੱਲਾਂ ਕਰ ਸਕਦੇ ਹਾਂ। ਜਿਹੜੀ ਇੱਕ ਸੰਖਿਆ ਹੈਗੀ, ਨਾ ਤਾਂ ਉਹਨੂੰ ਆਪਾਂ ਅਭਾਜ ਸੰਖਿਆ ਕਹਿ ਸਕਦੇ ਹਾਂ, ਨਾ ਉਹਨੂੰ ਆਪਾਂ ਭਾਜ ਸੰਖਿਆ ਕਹਿ ਸਕਦੇ ਹਾਂ। ਸਿਰਫ ਦੋ ਹੀ ਅਜਿਹੀ ਜਿਸਤ ਸੰਖਿਆ ਹੈ ਜੋ ਅਭਾਜ ਸੰਖਿਆ ਹੈ। ਦੋ ਹੈ ਜਿਹੜੀ, ਨਾਲੇ ਤਾਂ ਉਹ ਜਿਸਤ ਸੰਖਿਆ ਹੈਗੀ, ਨਾਲੇ ਉਹ ਅਭਾਜ ਸੰਖਿਆ ਹੈਗੀ। ਸਭ ਤੋਂ ਛੋਟੀ ਅਭਾਜ ਸੰਖਿਆ ਜਿਹੜੀ ਉਹ ਕਿਹੜੀ ਹੈਗੀ? ਸਭ ਤੋਂ ਛੋਟੀ ਅਭਾਜ ਸੰਖਿਆ ਹੈਗੀ ਹੈਗੀ ਉਹ ਦੋ। ਸਭ ਤੋਂ ਛੋਟੀ ਭਾਜ ਸੰਖਿਆ, ਭੱਬੇ ਕਹਿੰਦਾ ਭਾਜ ਤੇ ਭਾਜ ਸੰਖਿਆ, ਭਾਜ ਸੰਖਿਆ ਜਿਹੜੀ ਉਹ ਹੈਗੀ ਹੈਗੀ ਚਾਰ। ਸਭ ਤੋਂ ਛੋਟੀ ਛੋਟੀ ਭਾਜ ਸੰਖਿਆ, ਸਭ ਤੋਂ ਛੋਟੀ ਭਾਜ ਸੰਖਿਆ ਚਾਰ, ਸਭ ਤੋਂ ਛੋਟੀ ਅਭਾਜ ਸੰਖਿਆ ਜਿਹੜੀ ਉਹ ਹੈਗੀ ਹੈਗੀ ਦੋ। ਧੰਨਵਾਦ, ਅੱਜ ਆਪਾਂ ਇੰਨਾ ਹੀ ਕਰਾਂਗੇ। ਧੰਨਵਾਦ।